ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਤੁਸੀਂ ਸਭ ਜਾਣਦੇ ਹੋ ਕਿ ਹਰੇਕ ਵਾਰ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਨਵੀਂ ਸ਼ਖਸੀਅਤ ਨਾਲ ਇੰਟਰੋਡਿਊਸ ਕਰਾਉਂਦੇ ਹਾਂ। ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਬਹੁਤ ਹੀ ਪਿਆਰੇ ਸੰਗੀਤਕ ਖੇਤਰ ਨਾਲ ਜੁੜੇ ਹੋਏ ਬਹੁਤ ਅੱਛੇ keyboardplayer ਸਾਡੇ ਦਰਮਿਆਨ ਸਾਡੇ ਕੋਲ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ, Gobind Preet Singh keyboardplayer. ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਸਿਹਤ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਤੁਹਾਡੇ ਪਿਛੋਕੜ ਦੇ, ਤੁਹਾਡੇ ਬਚਪਨ ਦੀ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕਿੱਥੋਂ ਦੇ ਤੁਸੀਂ ਕਿੱਥੋਂ ਤੁਸੀਂ ਪੜ੍ਹਾਈ ਕੀਤੀ?
ਠੀਕ ਆ, ਮੈਂ ਅੰਮ੍ਰਿਤਸਰ ਤੋਂ ਰਹਿਣ ਵਾਲਾ ਵਾਂ ਅਤੇ ਮੈਂ ਅੰਮ੍ਰਿਤਸਰ ਤੋਂ ਸਟੱਡੀ ਕੀਤੀ ਆ। ਅਤੇ ਜਿਹੜਾ Music ਦਾ ਸੀ ਸ਼ੌਂਕ, ਉਹ ਮੈਂ ਪਹਿਲਾਂ ਹੀ ਆਪਣੇ ਲਾਈਕ ਸਕੂਲ 'ਚ ਸਾਡੇ ਜਦੋਂ Music Music ਦੀ ਕਲਾਸ ਲੱਗਦੀ ਸੀ, ਉਦੋਂ ਵੀ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ। ਮੈਂ ਆਪਣੇ ਲਾਗੇ ਜਿੱਥੇ ਗੁਰਦੁਆਰਾ ਸਾਹਿਬ, ਉੱਥੇ ਵੀ ਮੈਂ ਬਹੁਤ ਹੀ ਜ਼ਿਆਦਾ ਇਹ ਚੀਜ਼ ਵੱਲ ਧਿਆਨ ਦਿੱਤਾ ਅਤੇ ਹੌਲੀ ਹੌਲੀ ਫਿਰ ਇਸ ਚੀਜ਼ ਤੋਂ ਮੈਂ ਇਹ ਮੈਂ ਆਫਟਰ ਪਲੱਸ ਟੂ ਫਿਰ ਮੈਂ ਇਹ ਚੀਜ਼ ਦੇ ਵਿੱਚ ਆਇਆ, Music ਦੀ ਚੀਜ਼ ਦੇ ਵਿੱਚ ਆਇਆ ਜੀ।
ਓਕੇ, ਤੁਸੀਂ ਪਲੱਸ ਟੂ ਤੋਂ ਬਾਅਦ ਸੰਗੀਤ ਨਾਲ ਜੁੜ ਗਏ ਹੋ ਤੇ ਬਕਾਇਦਾ ਤੁਸੀਂ ਕਿਤੇ ਇਹਦੀ ਸਿਖਲਾਈ ਵੀ ਲਈ, ਕਾਲਜ ਦੇ ਵਿੱਚੋਂ ਸਿਖਲਾਈ ਲਈ ਜਾਂ ਫਿਰ ਕਿਸੇ ਹੋਰ ਉਸਤਾਦ ਕੋਲੇ ਜਾ ਕੇ ਸਿੱਖਦੇ ਰਹੇ ਹੋ ਤੁਸੀਂ?
ਨਹੀਂ, ਫਿਲਹਾਲ ਤਾਂ ਲਾਈਕ ਮੈਂ ਜਿੱਦਾਂ ਸਕੂਲ, ਸਾਡੇ ਸਕੂਲ 'ਚ Music ਕਲਾਸ ਹੁੰਦੀ ਸੀ, ਹਾਰਮੋਨੀਅਮ ਦੀ, ਕੀਬੋਰਡ ਦੀ, ਸਾਰੀਆਂ ਕਲਾਸ ਸਾਡੇ ਸਕੂਲ 'ਚ ਸਾਰੀਆਂ ਕਲਾਸਾਂ ਪ੍ਰੋਵਾਈਡ ਸੀ। ਹਰ ਇੱਕ ਚੀਜ਼ ਫੈਸਿਲਿਟੀਜ਼ ਉੱਥੇ ਹੈਗੀਆਂ। ਮੈਂ ਜ਼ਿਆਦਾਤਰ ਉੱਥੋਂ ਹੀ ਸਿੱਖਿਆ ਕਿਉਂਕਿ ਸਾਡੇ ਉੱਥੇ ਸਪੈਸ਼ਲ ਆਉਂਦੇ ਸੀ ਸਿਖਾਉਣ ਵਾਸਤੇ, ਮੈਂ ਉਹਨਾਂ ਕੋਲ ਹੀ ਜ਼ਿਆਦਾ ਸਿੱਖਿਆ। ਅਤੇ ਲਾਈਕ ਫਿਰ ਜਿੱਦਾਂ ਗੁਰਦੁਆਰਾ ਸਾਹਿਬ 'ਚ ਜਾਣਾ, ਉੱਥੇ ਵੀ ਸਾਡੇ ਕੀਰਤਨ ਕਰਦੇ ਸੀ, ਉੱਥੇ ਹਾਰਮੋਨੀਅਮ ਵਗੈਰਾ ਸਿਖਾਉਂਦੇ ਸੀ, ਉੱਥੋਂ ਵੀ ਥੋੜ੍ਹੀ ਬਹੁਤੀ ਮੈਂ ਪ੍ਰੇਰਨਾ ਲਈ ਆ।
ਤੇ ਕਿੱਤੇ ਵਜੋਂ ਤੁਸੀਂ ਹੁਣ ਇਸ ਚੀਜ਼ ਨੂੰ ਕਦੋਂ ਤੋਂ ਅਡਾਪਟ ਕੀਤਾ, ਕਦੋਂ ਤੁਸੀਂ ਕਿੱਤੇ ਵਜੋਂ ਇਸ ਲਾਈਨ ਦੇ ਵਿੱਚ ਆ ਗਏ ਹੋ ਜਾਂ ਪ੍ਰੋਫੈਸ਼ਨਲੀ ਮੈਂ keyboardplayer ਹੀ ਬਣਨਾ, ਇਹ ਤੁਹਾਡੇ ਮਨ 'ਚ ਕਿੱਦਾਂ ਗੱਲ ਆਈ?
ਜਦੋਂ ਮੇਰੀ ਪਲੱਸ ਟੂ ਕੰਪਲੀਟ ਹੋਈ, ਉਹਦੇ ਤੋਂ ਬਾਅਦ ਕਈ ਲੋਕ ਬਾਹਰ ਨੂੰ ਚਲੇ ਗਏ, ਬਟ ਮੇਰਾ ਇਹ ਚੀਜ਼ 'ਚ ਥੋੜ੍ਹਾ ਮਨ ਪਹਿਲਾਂ ਤੋਂ ਸੀ। ਫਿਰ ਇਹ ਮੈਂ ਪਲੱਸ ਟੂ ਤੋਂ ਬਾਅਦ ਹੀ ਮੈਂ ਲਾਈਨ ਦੇ ਵਿੱਚ ਪੈ ਗਿਆ।
ਠੀਕ ਜੀ। ਉਸ ਤੋਂ ਬਾਅਦ ਤੁਸੀਂ ਹੁਣ ਪ੍ਰੋਫੈਸ਼ਨਲੀ ਤੁਸੀਂ ਸਟੂਡੀਓ ਵਿੱਚ ਵੀ ਕੰਮ ਕਰਦੇ ਹੋ ਜਾਂ ਕਿਸੇ ਕਲਾਕਾਰਾਂ ਨਾਲ, ਕਿਸ ਤਰੀਕੇ ਨਾਲ ਤੁਸੀਂ ਪ੍ਰੋਫੈਸ਼ਨਲੀ ਇਸ ਲਾਈਨ ਦੇ ਵਿੱਚ ਹੋ?
ਮੈਂ ਸਟੂਡੀਓ ਦੇ ਵਿੱਚ ਵੀ ਕੰਮ ਕਰਦਾ ਵਾਂ, ਮੈਂ ਕਲਾਕਾਰਾਂ ਦੇ ਨਾਲ ਵੀ ਕੰਮ ਕਰਦਾ ਵਾਂ। ਮੈਂ ਬਹੁਤ ਹੀ ਜ਼ਿਆਦਾ ਲਾਈਕ ਸਾਡੇ ਜਿੰਨੇ ਵੀ ਉੱਥੇ ਕਲਾਕਾਰ ਲਾਈਕ ਏਪੀ ਵਗੈਰਾ, ਢਿੱਲੋਂ ਵੀਰ ਹੋਣ, ਮੈਂ ਉਹਨਾਂ ਦਾ ਸਾਰਿਆਂ ਨਾਲ ਹੀ ਆਲਰੇਡੀ ਕੰਮ ਕੀਤਾ ਵਾ। ਮੈਂ ਕਾਫੀ ਮਤਲਬ ਕਿ ਜਿਵੇਂ ਹੁੰਦੇ ਆ ਆਪਣੇ ਪਰਫੋਰਮ ਹੁੰਦੇ ਆ, ਫੰਕਸ਼ਨ ਹੁੰਦੇ ਆ, ਉਹਨਾਂ 'ਚ ਵੀ ਮੈਂ ਬਹੁਤ ਜ਼ਿਆਦਾ ਪਰਫੋਰਮ ਕੀਤਾ ਹੋਇਆ ਵਾ।
ਮੀਨਸ live ਪਰਫਾਰਮੈਂਸ ਵੀ ਤੁਸੀਂ ਦਿੰਦੇ ਹੋ ਤੇ ਸਟੂਡੀਓ ਵਰਕ ਵੀ ਕਰਦੇ ਹੋ।
ਹਾਂਜੀ।
ਹੁਣ ਤੱਕ ਬਾਈ ਜੀ ਕਿੰਨੇ ਕੁ ਤੁਸੀਂ ਸਟੂਡੀਓ ਦੇ ਵਿੱਚ ਕੰਮ ਕਰ ਚੁੱਕੇ ਹੋ, ਕਿੰਨੇ ਕੁ ਤੁਹਾਡੇ ਮਾਰਕੀਟ ਦੇ ਵਿੱਚ ਤੁਹਾਡੇ ਜਿੱਥੇ ਤੁਸੀਂ ਆਪਣੇ ਉਂਗਲੀਆਂ ਦਾ ਜਾਦੂ ਦਿਖਾਇਆ, ਉਹ ਕਿੰਨੇ ਕੁ ਗਾਣੇ ਦੇ ਵਿੱਚ ਤੁਸੀਂ ਕੰਮ ਕਰ ਚੁੱਕੇ ਹੋਵੋਗੇ?
ਪੰਜਾਹ ਸੱਠ, ਮੈਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਪੰਜਾਹ ਸੱਠ ਗਾਣਿਆਂ ਦੇ ਵਿੱਚ ਮੇਰਾ ਆਲਰੇਡੀ ਮੇਰਾ ਇਹ ਕੀਬੋਰਡ ਪ੍ਰੋਫੈਸ਼ਨਲ ਹੈਗਾ ਵਾ ਜੀ।
ਉਹ ਉਹ ਠੀਕ ਹੈ ਜੀ, ਤੁਸੀਂ ਉਹਦੇ ਵਿੱਚ ਕੀਬੋਰਡ ਪਲੇ ਕਰ ਚੁੱਕੇ ਹੋ।
ਹਾਂਜੀ।
ਤੇ live ਸਟੇਜਾਂ ਦੀ ਗੱਲ ਕਰੀਏ, ਕੋਈ ਗਿਣਤੀ ਮਿਣਤੀ ਹੈ ਉਹਨਾਂ ਦੀ?
ਨਹੀਂ ਬਈ, live ਤਾਂ ਮਤਲਬ ਕਿ ਬਹੁਤ ਜ਼ਿਆਦਾ ਮੈਂ live ਕਰ ਚੁੱਕਿਆ, ਉਹਦੀ ਕੋਈ ਗਿਣਤੀ ਨਹੀਂ।
ਕੋਈ ਗਿਣਤੀ ਨਹੀਂ, ਠੀਕ ਹੈ ਜੀ।
ਨਹੀਂ, ਹਾਂਜੀ ਹਾਂਜੀ।
ਅੱਗੋਂ ਦਾ ਤੁਸੀਂ ਕੀ ਸੋਚਦੇ ਹੋ, ਫਿਊਚਰ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਇਸ ਲਾਈਨ ਦੇ ਵਿੱਚ?
ਨਹੀਂ, ਬਿਲਕੁਲ ਜੀ। ਆਪਣਾ ਹੁਣ ਜਿਵੇਂ ਲਾਈਕ ਹੁਣ ਆਪਣਾ ਇਹ ਪ੍ਰੋਫੈਸ਼ਨਲ ਹੋ ਗਿਆ ਜੀ, ਹੈ ਨਾ, ਆਪਣਾ ਪ੍ਰੋਫੈਸ਼ਨ ਹੀ ਇਹ ਹੋ ਗਿਆ। ਆਪਾਂ ਇਸੇ ਲਾਈਨ ਦੇ ਵਿੱਚ ਹੀ ਅੱਗੇ ਵਧਾਂਗੇ, ਲਾਈਕ ਹੋਰ ਸਿੰਗਰਾਂ ਦੇ ਨਾਲ ਕਰਾਂਗੇ, ਵੱਡੇ ਤੋਂ ਵੱਡੇ ਸਿੰਗਰਾਂ ਨਾਲ ਕਰਾਂਗੇ, ਕਿ ਅਸੀਂ ਆਪਣਾ ਇਹ ਚੀਜ਼ ਐਂਡ ਤੱਕ ਲੈ ਕੇ ਜਾਣਾ ਵਾ, ਕਿਉਂਕਿ ਮੈਨੂੰ ਇਹ ਚੀਜ਼ ਦਾ ਸ਼ੌਂਕ, ਇਹ ਚੀਜ਼ ਮੇਰੀ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਚੱਲਦੀ ਪਈ ਆ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਸਟੂਡੀਓ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸੀ ਸਾਡੇ ਨਾਲ ਬਹੁਤ ਹੀ ਪਿਆਰੇ keyboardplayer Gobind Preet Singh ਜੀ। ਤੋਂ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੇ ਇੰਟਰੋਡਿਊਸ ਹੋਣਾ, ਰੱਬ ਰਾਖਾ।